ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ novel-ਰਾਤ ਬਾਕੀ ਹੈ, ਖੜਸੋਕੜ ਦਾ ਦੂਸਰਾ ਭਾਗ। ਕਣਕਾਂ ਪੀਲੀਆਂ ਪੈ ਚੁੱਕੀਆਂ ਸਨ। ਸਰਮਾਂ ਅਤੇ ਛੋਲਿਆਂ ਦੀ ਵਾਢੀ ਦਾ ਜ਼ੋਰ ਸੀ। ਬੇਰੀਆਂ ਦੇ ਬੇਰ ਸੂਹੇ ਹੋ-ਹੋ ਝੜ ਰਹੇ ਸਨ। ਰਾਤ ਦੇ ਪਿਛਲੇ ਪਹਿਰ ਤੋਂ ਹੀ ਪਿੰਡ ਵਿੱਚ ਜ਼ਿੰਦਗੀ ਜਾਗ ਪੈਂਦੀ। ਸੁਆਣੀਆਂ ਅੱਗ ਬਾਲ ਕੇ ਚੁੱਲ੍ਹਿਆਂ 'ਤੇ ਚਾਹ ਦੇ ਪਤੀਲੇ ਚਾੜ੍ਹ ਦਿੰਦੀਆਂ। ਕਿਸਾਨ ਸੀਰੀਆਂ ਅਤੇ ਲਾਵਿਆਂ ਨੂੰ ਜਗਾਉਣ ਚਲੇ ਜਾਂਦੇ। ਬਹੁ ਪਟਾਲੇ ਨਾਲ ਜਦੋਂ ਕਾਂ-ਚਿੜੀਆਂ ਬਹਾਰ ਦੇ ਮਿੱਠੇ ਗੀਤ ਗਾਉਂਦੇ, ਤਦ ਕਿਸਾਨ ਦਾਤੀਆਂ ਫੜੀ ਚੋਹਲ ਕਰਦੇ ਹਵੇਲੀ ਦੇ ਅੱਗੇ-ਪਿੱਛੇ ਦੀ ਲੰਘਦੇ ਜਾਂਦੇ। ਰਾਜ ਉਹਨਾਂ ਨੂੰ ਨਿੱਤ ਦੀ ਸਵਖ਼ਤੇ ਪਲੰਘ ਦੀ ਵਾੜ ਨਾਲ ਢੋਲ ਲਾਈ ਵੇਖਦੀ ਰਹਿੰਦੀ। ਉਸ ਦੀ ਤਾਂਘ ਇਹਨਾਂ ਦਿਨਾਂ ਵਿੱਚ ਸਭ ਤੋਂ ਪਹਿਲੋਂ ਚਰਨ ਨੂੰ ਦੇਖਣਾ ਚਾਹੁੰਦੀ, ਪਰ ਉਹ ਉਸ ਨੂੰ ਕਦੇ ਨਾ ਦਿਸਿਆ। ਇਹ ਉਸ ਦਾ ਨਿੱਤ ਦਾ ਦਰਦ ਹੋ ਗਿਆ। ਚੜ੍ਹਦਾ ਸੂਰਜ ਪੈਲੀਆਂ ਵਿੱਚੋਂ ਉੱਚਾ ਉੱਠਦਾ ਰਾਜ ਨੂੰ ਬੜਾ ਪਿਆਰਾ ਲੱਗਦਾ। ਤਰੇਲ ਭਿੱਜੀਆਂ ਕਿਰਨਾਂ ਉਸ ਦੇ ਪੀਲੇ ਹੋ ਰਹੇ ਚਿਹਰੇ ਵਿੱਚ ਮੁਸਕਾਨਾਂ ਬਣ ਕੇ ਜ਼ਬਤ ਹੋਣ ਦਾ ਯਤਨ ਕਰਦੀਆਂ। ਉਹ ਚਰਨ ਨੂੰ ਨਾ ਦੇਖਣ 'ਤੇ ਵੀ ਕਿਸੇ ਹੱਦ ਤੱਕ ਪ੍ਰਸੰਨ ਸੀ। ਨਾਜ਼ਰ ਨਿੱਤ ਸੱਜਰੇ ਗੁਲਾਬ ਉਸ ਦੀ ਅੰਗੀਠੀ 'ਤੇ ਢੇਰੀ ਕਰ ਜਾਂਦਾ ਤੇ ਸਾਰਾ ਕਮਰਾ ਸੁਗੰਧੀ ਨਾਲ ਭਰ ਜਾਂਦਾ। ਧੁੱਪਾਂ ਚੜ੍ਹ ਪੈਣ 'ਤੇ ਉਹ ਉਸੇ ਬਾਰੀ ਵਿੱਚੋਂ ਸੁਆਣੀਆਂ ਨੂੰ ਰੋਟੀ ਲਈ ਜਾਂਦਿਆਂ ਤੱਕਦੀ। ਉਹਦੇ ਜੀਅ ਵਿੱਚ ਕਈ ਵਾਰ ਆਈ, ਜੇ ਉਹ ਵੀ ਚਰਨ ਦੀ ਰੋਟੀ ਲੈ ਕੇ ਜਾ ਸਕਦੀ। ਚਰਨ ਇੱਕ ਦਿਨ ਹੀ ਉਸ ਨੂੰ ਨਾਲ ਲੈ ਜਾਂਦਾ। ਥੱਕੇ ਚਰਨ ਨੂੰ ਡੋ-ਡੋ ਕਰਕੇ ਆਖਦੀ। ਰਾਜ ਦੇ ਚਿਹਰੇ 'ਤੇ ਲਾਲੀ ਫਿਰ ਗਈ। ਅਮਰੋ ਹੀ ਤਰਸ ਕਰਕੇ ਮੈਨੂੰ ਨਾਲ ਲੈ ਜਾਂਦੀ। ਮੈਂ ਡੈਣ ਤਾਂ ਨਹੀਂ ਸੀ, ਜਿਹੜੀ ਉਸ ਤੋਂ ਚਰਨ ਖੋਹ ਲੈਂਦੀ। ਸਗੋਂ ਮੈਂ ਤਾਂ ਉਸ ਨੂੰ ਆਪ ਦਿੱਤਾ ਏ। ਪਰ ਕੋਈ ਕਦੋਂ ਜਾਣਦਾ ਏ। ਉਸ ਦੇ ਦਿਲ ਡੋਬ ਪੈ ਜਾਂਦਾ। ਉਸ ਨੂੰ ਐਨੀ ਜ਼ੋਰ ਦੀ ਖੰਘ ਛਿੜਦੀ ਕਿ ਚਿਹਰਾ ਅੱਗ ਵਾਂਗ ਭਖ ਉੱਠਦਾ। ਇੱਕ ਦੁਪਹਿਰ ਉਹ ਕਿਸੇ ਅਨੁਭਵ ਨਾਲ ਬਾਰੀ ਵਿੱਚ ਦੀ ਦੇਖ ਰਹੀ ਸੀ। ਉਸ ਨੂੰ ਖੰਘ ਦੇ ਜ਼ੋਰ ਨੇ ਦੂਰ ਹੀ ਕਰ ਦਿੱਤਾ। ਨਵੀਂ ਨੌਕਰਾਣੀ, ਜਿਹੜੀ ਰਾਜ ਦੀ ਤਕਲੀਫ਼ ਨੂੰ ਮੁੱਖ ਰੱਖ ਕੇ ਰੱਖੀ ਗਈ ਸੀ, ਭੱਜੀ-ਭੱਜੀ ਕੋਲ ਆਈ। ਉਸ ਰਾਜ ਨੂੰ ਆ ਕੇ ਸੰਭਾਲਿਆ। ਆਖਿਆ, "ਧੀਏ, ਅੱਜ ਤਾਂ ਤਾਪ ਵੀ ਬੜਾ ਏ।" "ਨਹੀਂ, ਮਾਮੂਲੀ ਐ।" ਰਾਜ ਨੌਕਰਾਣੀ ਦੀ ਹਮਦਰਦੀ ਨੂੰ ਤੱਕ ਕੇ ਜ਼ਰਾ ਕੁ ਮੁਸਕਾਈ। "ਹੈਂ, ਮੈਂ ਕਿਹਾ ਜੀ, ਇਹ ਖੰਘ ਕਿੰਨਾ ਕੁ ਚਿਰ ਰਹੇਗੀ ਅਜੇ?" ਪਾਲ ਕਮਰੇ ਦੇ ਦਰ ਅੱਗੇ ਖਲੋਤਾ ਸੀ। "ਤੈਨੂੰ ਕੀ ਤਕਲੀਫ਼ ਹੋਈ? ਤੁਹਾਡੇ ਕਮਰੇ ਤੱਕ ਤਾਂ ਨਹੀਂ ਜਾਂਦੀ?" ਰਾਜ ਦੀਆਂ ਅੱਖਾਂ ਹੱਸ ਰਹੀਆਂ ਸਨ।
ਹਾਂ, ਆ ਜੀ, ਮੇਰੇ ਕਮਰੇ ਤੱਕ ਨਹੀਂ ਜਾਂਦੀ, ਪਰ ਦਿਲ ਤੱਕ ਜ਼ਰੂਰ ਜਾਂਦੀ ਹੈ। ਵੱਡੀ ਡਾਕਟਰਨੀ ਤੋਂ ਤਾਂ ਖੰਘ ਵੀ ਨਹੀਂ ਹਟਦੀ। ਅੱਜ ਤਾਂ ਰਾਜ ਨੂੰ ਬੁਖ਼ਾਰ ਵੀ ਬਹੁਤ ਹੈ ਜੀ, ਵੇਖੋ ਨਾ। ਪ੍ਰਤਾਪੀ ਨੇ ਰਾਜ ਦੀ ਬਾਂਹ ਨੂੰ ਹੱਥ ਲਾਉਂਦਿਆਂ ਆਖਿਆ। ਪਾਲ ਨੇ ਅੰਦਰ ਆ ਕੇ ਰਾਜ ਦੀ ਬਾਂਹ ਨੂੰ ਛੋਹਿਆ ਤੇ ਨਫ਼ਰਤ ਵਿੱਚ ਨੱਕ ਚੜ੍ਹਾ ਕੇ ਬੋਲਿਆ, "ਬਹੁਤ ਖ਼ਿਆਲ ਹੈ ਤੈਨੂੰ ਆਪਣੇ ਆਪ ਦਾ। ਮੈਂ ਡਾਕਟਰ ਹੋਣਾਂ ਨੂੰ ਲੈ ਕੇ ਆਉਂਦਾ ਹਾਂ।" ਪਾਲ ਨੇ ਝਟਕੇ ਨਾਲ ਬਾਂਹ ਛੱਡ ਦਿੱਤੀ। "ਨਾ, ਰੱਬ ਦੇ ਵਾਸਤੇ, ਉਹ ਫ਼ਿਕਰ ਕਰਨਗੇ।" ਰਾਜ ਇੱਕ ਵਾਰ ਹੀ ਤੜਫ਼ ਗਈ। "ਤੂੰ ਆਰਾਮ ਨਾਲ ਪਈ ਰਹਿ। ਜੇ ਫ਼ਿਕਰ ਨਹੀਂ ਕਰਾਉਣਾ ਸੀ, ਇਲਾਜ ਕਰ ਲੈਂਦੀ। ਤੈਨੂੰ ਅੱਜ-ਕੱਲ੍ਹ ਆਪਣੀ ਸੁਰਤ ਹੀ ਨਹੀਂ। ਕਿੰਨੇ ਚਿਰ ਤੋਂ ਖੰਘ ਤੇ ਕਣਸ ਨਹੀਂ ਹਟ ਸਕੀ। ਮੈਂ ਹੁਣੇ ਡਾਕਟਰ ਨੂੰ ਲੈ ਕੇ ਆਉਂਦਾ ਹਾਂ।" ਪਾਲ ਬੋਲਦਾ-ਬੋਲਦਾ ਬਾਹਰ ਚਲਾ ਗਿਆ। "ਨਾ, ਨਾ, ਤੈਨੂੰ ਮੇਰੀ ਸਹੁੰ ਲੱਗੇ।" ਪਰ ਪਾਲ ਨੇ ਕੁਝ ਨਹੀਂ ਸੁਣਿਆ। ਉਹ ਜਾ ਚੁੱਕਿਆ ਸੀ। ਪਾਲ ਬੁਰਾ ਇਨਸਾਨ ਹੋਣ 'ਤੇ ਰਾਜ ਲਈ ਬੁਰਾ ਸਾਬਤ ਨਹੀਂ ਹੋਇਆ ਸੀ। ਉਸ ਰਾਜ ਨੂੰ ਪਿਆਰ ਕੀਤਾ ਤੇ ਉਹ ਉਸ ਦੀ ਤਕਲੀਫ਼ ਨੂੰ ਕਿਵੇਂ ਸਹਿ ਸਕਦਾ ਸੀ? ਵਾਸਤਵ ਵਿੱਚ ਰਾਜ ਦੀਆਂ ਸਿਫ਼ਤਾਂ ਨੇ ਉਸ ਨੂੰ ਕਾਫ਼ੀ ਹੱਦ ਤੱਕ ਮਨੁੱਖਤਾ ਦੇ ਨੇੜੇ ਲੈ ਆਂਦਾ ਸੀ। ਰਾਜ ਨੇ ਹੇਠੋਂ ਮੋਟਰ ਸਟਾਰਟ ਹੋਣ ਦੀ ਆਵਾਜ਼ ਸੁਣੀ। ਉਸ ਦਾ ਆਪਣਾ ਆਪ ਕੰਬ ਗਿਆ। ਉਸ ਦੀਆਂ ਖਲੋਤੀਆਂ ਅੱਖਾਂ ਛੱਤ ਦੀ ਸਫ਼ੇਦੀ ਨੋਚ ਲੈਣਾ ਚਾਹੁੰਦੀਆਂ ਸਨ। ਹੁਣ ਕੀ ਹੋਵੇਗਾ? ਉਹ ਘਬਰਾਈ ਜਾ ਰਹੀ ਸੀ। "ਪ੍ਰਤਾਪੀ, ਤੂੰ ਜਾ, ਕੰਮ ਕਰ।" ਉਸ ਨੌਕਰਾਣੀ ਨੂੰ ਤੋਰ ਦੇਣ ਦੇ ਇਰਾਦੇ ਨਾਲ ਕਿਹਾ। ਪ੍ਰਤਾਪੀ ਚੁੱਪਚਾਪ ਚਲੀ ਗਈ। ਰਾਜ ਨੂੰ ਕੁਝ ਨਹੀਂ ਸੁੱਝ ਰਿਹਾ ਸੀ। ਉਹਦੀਆਂ ਅੱਖਾਂ ਭਰ ਆਈਆਂ। ਉਸ ਰੁਮਾਲ ਨਾਲ ਪੂੰਝ ਸੁੱਟੀਆਂ। ਉਹ ਕੀ ਕਰੇ? ਕੋਈ ਬਹਾਨਾ ਬਣਾ ਲਵੇ। ਹਾਂ, ਮੈਂ ਪਿਤਾ ਜੀ ਨੂੰ ਆਖਾਂਗੀ, ਮੈਂ ਬਿਲਕੁਲ ਠੀਕ ਹਾਂ। ਉਹਨਾਂ ਨੂੰ ਨਬਜ਼ ਤੋਂ ਬਿਨਾਂ ਕੁਝ ਨਹੀਂ ਟੈਸਟ ਕਰਨ ਦੇਵਾਂਗੀ। ਉਹ ਫਿਰ ਕੀ ਸਮਝ ਲੈਣਗੇ? ਉਹ ਇੱਕ ਫਿਰ ਮੁਸਕਾ ਪਈ, ਫਿਰ ਹੱਸ ਪਈ। ਉਹਦੇ ਹਾਸੇ ਵਿੱਚ ਪੱਕੀਆਂ ਕਣਕਾਂ ਦੇ ਗਹਿਸਰਨ ਦੀ ਆਵਾਜ਼ ਸੀ। ਉਹ ਬਾਰੀ ਵਿੱਚ ਦੀ ਕਾਮਿਆਂ ਦੀਆਂ ਰੋਟੀਆਂ ਲਈ ਜਾਂਦੀਆਂ ਸਵਾਣੀਆਂ ਨੂੰ ਦੇਖਣ ਲੱਗ ਪਈ। ਇੱਕ ਮੁਟਿਆਰ ਦੀ ਕਚਨੀਲੀ ਚਾਦਰ 'ਤੇ ਸਿਤਾਰੇ ਜੜੇ ਹੋਏ ਸਨ। ਕੁੜੀ ਦੇ ਚਾਅ-ਸ਼ੌਕ ਉਹਨਾਂ ਨੂੰ ਖੇੜਾ ਦੇ ਗਏ। ਸੂਰਜ ਕਿਰਨਾਂ ਸਿਤਾਰਿਆਂ ਨੂੰ ਜਗਮਗਾ ਰਹੀਆਂ ਸਨ ਤੇ ਮੁਟਿਆਰ ਦੂਰ ਹੁੰਦੀ ਗਈ, ਪਰ ਉਸ ਦੇ ਸਿਤਾਰੇ ਚਮਕਦੇ ਰਹੇ, ਦਮਕਦੇ ਰਹੇ। ਇੱਥੋਂ ਤੱਕ ਕਿ ਰਾਜ ਦੀਆਂ ਆਪਣੀਆਂ ਅੱਖਾਂ ਵਿੱਚ ਸਿਤਾਰੇ ਡੁੱਬ-ਡੁੱਬ ਚਮਕਣ ਲੱਗੇ। ਫਿਰ ਉਸ ਨੂੰ ਅਚਾਨਕ ਖ਼ਿਆਲ ਆਇਆ, ਪਿਤਾ ਜੀ ਹੋਰਾਂ ਮੈਨੂੰ ਇਸ ਤਰ੍ਹਾਂ ਹੰਝੂਆਂ ਵਿੱਚ ਦੇਖ ਲਿਆ ਤਾਂ ਕੀ ਆਖਣਗੇ? ਉਹ ਆਖਣਗੇ ਵੀ ਕੀ? ਨਹੀਂ, ਮੈਨੂੰ ਸਾਵਧਾਨ ਹੋ ਜਾਣਾ ਚਾਹੀਦਾ ਹੈ। ਉਹ ਸੰਭਲ ਕੇ ਬਹਿ ਗਈ। ਅੱਖਾਂ ਪੂੰਝ ਸੁੱਟੀਆਂ ਤੇ ਚਿਹਰਾ ਚੰਗਾ ਦਿਸ ਆਉਣ ਲਈ ਪਲੰਘ ਦੀ ਵਾੜ ਵਿਚਲਾ ਸ਼ੀਸ਼ਾ ਦੇਖਿਆ। ਮੈਂ ਮੁਸਕਾਂਦੀ ਰਹਾਂਗੀ, ਉਹ ਕਿਵੇਂ ਦੇਖ ਲੈਣਗੇ? ਕਿੰਨਾ ਸਮਾਂ ਉਹ ਧੋਖਾ ਦੇਣ ਦਾ ਯਤਨ ਕਰਦੀ ਰਹੀ। ਹਵੇਲੀ ਹੇਠੋਂ ਕਾਰ ਦੀ ਗੂੰਜ ਸੁਣਾਈ ਦਿੱਤੀ। ਉਸ ਦੇ ਕੰਨ ਹਰ ਨਿੱਕੇ-ਮੋਟੇ ਖੜਾਕ ਲਈ ਚਿੰਤਤ ਸਨ। ਪੌੜੀਆਂ ਤੋਂ ਹੁੰਦੀ ਆਈ ਦੜ-ਦੜ ਛੱਤ 'ਤੇ ਆ ਗਈ। ਹਾਏ, ਮੈਂ ਕੀ ਕਰਾਂ? ਰਾਜ ਨੂੰ ਆਪਣੇ ਆਪ ਨੂੰ ਹਰ ਸੰਭਵ ਸੰਭਾਲਿਆ। ਪਾਲ ਨਾਲ ਡਾਕਟਰ ਅਤੇ ਰਾਜ ਦੇ ਬੀਜੀ ਆਏ ਸਨ। "ਰਾਜ!" ਰਾਜ ਦੀ ਬੀਜੀ ਉਸ ਦੇ ਗਲ ਨੂੰ ਚੁੰਬੜ ਗਈ। ਉਸ ਮੱਥੇ 'ਤੇ ਹੱਥ ਧਰਿਆ। "ਬੁਖ਼ਾਰ ਬੜਾ ਵੇਖੋ ਤਾਂ। ਤੂੰ ਪਾਸੇ ਵੀ ਹੋਵ। ਡਾਕਟਰ ਨੇ ਕੁਰਸੀ ਖਿੱਚ ਕੇ ਨੇੜੇ ਕਰ ਲਈ। ਡਾਕਟਰ ਨੇ ਪਹਿਲੋਂ ਨਬਜ਼ ਦੇਖੀ, ਫਿਰ ਹੋਰ ਤਸੱਲੀ ਲਈ ਥਰਮਾਮੀਟਰ ਰਾਜ ਦੇ ਮੂੰਹ ਵਿੱਚ ਰੱਖ ਦਿੱਤਾ। ਰਾਜ ਥਰਮਾਮੀਟਰ ਮੂੰਹ ਵਿੱਚ ਚੱਥ ਹੀ ਸੁੱਟਣਾ ਚਾਹੁੰਦੀ ਸੀ, ਪਰ ਉਸ ਆਪਣੀ ਮਜਬੂਰੀ ਵਿੱਚ ਅੱਖਾਂ ਮੀਟ ਲਈਆਂ। ਉਸ ਦਾ ਅਨੁਭਵ ਤੱਕ ਲਰਜ਼ਾ ਖਾ ਰਿਹਾ ਸੀ। ਡਾਕਟਰ ਨੇ ਥਰਮਾਮੀਟਰ ਚਾਨਣੇ ਜਾ ਕੇ ਦੇਖਿਆ, 101। ਹੂੰ। ਅੱਜ ਹੀ ਪਤਾ ਨਹੀਂ ਕਿਵੇਂ 101 ਹੋ ਗਿਆ, ਰਾਜ ਨੇ ਗੱਲ 'ਤੇ ਮਿੱਟੀ ਪਾਉਣ ਦਾ ਯਤਨ ਕੀਤਾ। ਅੱਗੇ ਵੀ ਹੋ ਜਾਂਦਾ? ਕਿੰਨੇ ਚਿਰ ਤੋਂ? ਇਹਦਾ ਤਾਂ ਜੀ ਮੈਂ ਕਹਾਂ ਮਹੀਨੇ ਦੋ ਮਹੀਨੇ ਤੋਂ ਇਵੇਂ ਹਾਲ ਹੈ। ਇਹ ਆਪਣਾ ਕੋਈ ਧਿਆਨ ਨਹੀਂ ਦਿੰਦੀ। ਹਾਰ ਕੇ ਤੁਹਾਨੂੰ ਲਿਆਇਆ ਹਾਂ, ਪਾਲ ਨੇ ਰਾਜ ਵੱਲ ਵੇਖ ਕੇ ਆਖਿਆ, ਜਿਵੇਂ ਉਸ ਦੀ ਸ਼ਿਕਾਇਤ ਵੀ ਲਾ ਰਿਹਾ ਸੀ। ਰਾਜ ਮੂੰਹ ਅੱਡ ਕੇ ਰਹਿ ਗਈ। ਡਾਕਟਰ ਨੇ ਹੋਰ ਧਿਆਨ ਦਿੱਤਾ। ਰਾਜ ਨੇ ਥੋੜ੍ਹਾ ਜਿਹਾ ਮੂੰਹ ਖੋਲ੍ਹ ਦਿੱਤਾ। ਨਹੀਂ, ਸਾਰਾ ਮੂੰਹ ਖੋਲ੍ਹ। ਡਾਕਟਰ ਨੇ ਰਾਜ ਦੇ ਸੰਘ ਨੂੰ ਚਿਮਟੀ ਨਾਲ ਛੇੜ ਦਿੱਤਾ। ਉਸ ਨੂੰ ਖੰਘ ਸ਼ੁਰੂ ਹੋ ਗਈ। ਅੱਗੇ ਉਹ ਮਨ ਵਿੱਚ ਸ਼ੁਕਰ ਕਰ ਰਹੀ ਸੀ ਕਿ ਉਸ ਨੂੰ ਪਿਤਾ ਜੀ ਦੇ ਸਾਹਮਣੇ ਖੰਘ ਨਹੀਂ ਛਿੜੀ। ਡਾਕਟਰ ਨੇ ਬੜੇ ਧਿਆਨ ਨਾਲ ਖੰਘ ਨੂੰ ਸਮਝਣ ਦਾ ਯਤਨ ਕੀਤਾ। ਰਾਜ, ਮੈਂ ਤੇਰਾ ਜਿਗਰ ਵੀ ਦੇਖਣਾ ਚਾਹੁੰਦਾ ਹਾਂ। ਨਹੀਂ, ਕੋਈ ਲੋੜ ਨਹੀਂ। ਮਾਮੂਲੀ ਖੰਘ ਤੇ ਬੁਖ਼ਾਰ ਲਈ ਇੰਨੀ ਮਗਜ਼ਮਾਰੀ ਦੀ ਕੀ ਲੋੜ ਹੈ? ਤੁਸੀਂ ਕੀ ਸਮਝਿਆ ਹੈ ਪਿਤਾ ਜੀ? ਰਾਜ ਨੇ ਆਪਣੀ ਮੁਸਕਾਨ ਵਿੱਚ ਡਾਕਟਰ ਨੂੰ ਭੁਲਾਉਣਾ ਚਾਹਿਆ। ਨਹੀਂ ਧੀਏ, ਵੇਖਣ ਦੇ, ਐਵੇਂ ਕੋਈ ਹੋਰ ਚੰਦਰੀ ਬਿਮਾਰੀ ਤਾਂ ਨਾ ਹੋਵੇ, ਰਾਜ ਦੀ ਬੀਜੀ ਉਸ ਨੂੰ ਮੰਜੇ 'ਤੇ ਪਾਉਂਦਿਆਂ ਬੋਲੀ। ਡਾਕਟਰ ਨੇ ਸਟੈਥੋਸਕੋਪ ਨਾਲ ਰਾਜ ਦੇ ਜਿਗਰ ਦੀ ਤਸੱਲੀ ਕੀਤੀ। ਉਹ ਠੀਕ ਕੰਮ ਕਰ ਰਿਹਾ ਸੀ। ਫਿਰ ਡਾਕਟਰ ਨੇ ਉਸ ਦੀ ਛਾਤੀ ਟੈਸਟ ਕੀਤੀ। ਰਾਜ ਹੁਣ ਨਿਸ਼ਚਿੰਤ ਹੋ ਗਈ। ਉਸ ਸਮਝ ਲਿਆ ਸੀ ਕਿ ਹੁਣ ਲੁਕਾਉਣਾ ਵੀ ਫ਼ਜ਼ੂਲ ਹੈ। ਉਸ ਡਾਕਟਰ ਨੂੰ ਉੱਕਾ ਹੀ ਨਾ ਰੋਕਿਆ ਅਤੇ ਉਸ ਦੇ ਚਿਹਰੇ 'ਤੇ ਨਜ਼ਰਾਂ ਗੱਡ ਦਿੱਤੀਆਂ। ਫੇਫੜੇ ਟੈਸਟ ਕਰਦਿਆਂ ਡਾਕਟਰ ਪਹਿਲੋਂ ਫ਼ਿਕਰਮੰਦ ਹੋਇਆ, ਪਿੱਛੋਂ ਥੋੜ੍ਹਾ ਪਰੇਸ਼ਾਨ ਵੀ। ਉਹਦੇ ਮੱਥੇ 'ਤੇ ਤਿਉੜੀਆਂ ਚੜ੍ਹ ਆਈਆਂ। ਬਹੁਤ ਕੁਝ ਸੋਚਣ ਪਿੱਛੋਂ ਉਸ ਆਖਿਆ, ਰਾਜ ਨੂੰ ਪਟਿਆਲੇ ਸਰਜਨ ਤੋਂ ਟੈਸਟ ਕਰਾਉਣ ਦੀ ਲੋੜ ਹੈ। ਡਾਕਟਰ ਦੇ ਚਿਹਰੇ 'ਤੇ ਉਦਾਸੀ ਅਤੇ ਸੰਜੀਦਗੀ ਤਣੀਆਂ ਹੋਈਆਂ ਸਨ। ਸਰਜਨ ਨੂੰ? ਕਿਉਂ? ਪਾਲ ਦਾ ਮੂੰਹ ਅੱਡਿਆ ਹੀ ਰਹਿ ਗਿਆ। ਹਾਂ, ਜ਼ਰੂਰੀ ਹੈ। ਕੋਈ ਜ਼ਰੂਰੀ ਨਹੀਂ, ਰਾਜ ਨੇ ਵੱਟੀ ਹੋਈ ਸੰਜੀਦਗੀ ਵਿੱਚੋਂ ਉੱਤਰ ਦਿੱਤਾ। ਹੂੰ। ਡਾਕਟਰ ਜਿਵੇਂ ਰਾਜ ਦੀ ਗੱਲ ਸਮਝਿਆ ਨਹੀਂ। ਤੁਹਾਡਾ ਸ਼ੱਕ ਠੀਕ ਹੈ। ਹੈਂ? ਡਾਕਟਰ ਅੱਧਾ ਕੁ ਹੋ ਕੇ ਰਹਿ ਗਿਆ। ਹਾਂ, ਮੇਰਾ ਇੱਕ ਫੇਫੜਾ। ਰਾਜ, ਤੂੰ ਮੈਨੂੰ ਪਹਿਲੋਂ ਕਿਉਂ ਨਾ ਦੱਸਿਆ? ਡਾਕਟਰ ਦੀ ਇੱਕ ਤਰ੍ਹਾਂ ਧਾਹ ਨਿਕਲ ਗਈ। ਪਾਲ ਤੇ ਰਾਜ ਦੀ ਬੀਜੀ ਵੀ ਹੈਰਾਨ ਖਲੋਤੇ ਸਨ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆਈ ਸੀ। ਬੀਜੀ ਨੇ ਕਾਹਲੀ ਪੈ ਕੇ ਪੁੱਛਿਆ, ਕੀ ਗੱਲ ਹੈ? ਦੱਸਦੇ ਕਿਉਂ ਨਹੀਂ? ਰਾਜ ਨੂੰ ਕੀ ਹੋਇਆ? ਕੁਝ ਨਹੀਂ, ਪਰ ਕਿਸੇ ਹੋਰ ਡਾਕਟਰ ਨੂੰ ਜ਼ਰੂਰ ਦਿਖਾਉਣੀ ਚਾਹੀਦੀ ਹੈ। ਡਾਕਟਰ ਹਾਲੇ ਉਹਨਾਂ ਤੋਂ ਬਿਮਾਰੀ ਨੂੰ ਲੁਕਾਉਣਾ ਚਾਹੁੰਦਾ ਸੀ। ਪਿਤਾ ਜੀ, ਲੁਕਾਉਣ ਦਾ ਕੋਈ ਫ਼ਾਇਦਾ ਨਹੀਂ। ਹੈਂ? ਨਹੀਂ। ਡਾਕਟਰ ਦੇ ਦਿਲ ਦੀ ਤਕਲੀਫ਼ ਨੂੰ ਜ਼ਬਤ ਕਰਦਿਆਂ ਰਾਜ ਨੂੰ ਘੂਰਿਆ ਤਾਂ ਜੋ ਉਸ ਦੀ ਬੀਜੀ ਨੂੰ ਪਤਾ ਨਾ ਲੱਗੇ। ਪਰ ਰਾਜ ਦੇ ਚਿਹਰੇ 'ਤੇ ਪੂਰਨ ਸ਼ਾਂਤੀ ਸੀ। ਉਸ ਸਹਿਜ ਨਾਲ ਆਪਣੀ ਬੀਜੀ ਨੂੰ ਆਖਿਆ, ਬੀਜੀ, ਮੈਨੂੰ ਟੀਬੀ ਹੋ ਚੁੱਕੀ ਹੈ, ਤਪਦਿਕ।
ਟੀਵੀ। ਪਾਲ ਤੇ ਬੀਜੀ ਦੋਹਾਂ ਦਾ ਮੂੰਹ ਇੱਕ ਵਾਰ ਹੀ ਨਿਕਲਿਆ। ਉਹਨਾਂ ਇਸ ਤਰ੍ਹਾਂ ਮਹਿਸੂਸ ਕੀਤਾ ਜਿਵੇਂ ਇਹ ਆਵਾਜ਼ ਰਾਜ ਦੀ ਨਹੀਂ, ਕਿਸੇ ਮੌਤ ਦੇ ਫਰਿਸ਼ਤੇ ਦੀ ਹੈ। ਉਹ ਸਾਰੇ ਹੈਰਾਨ ਹੋ ਕੇ ਰਹਿ ਗਏ। ਉਹਨਾਂ ਦੀਆਂ ਮਾਨਸਿਕ ਅਤੇ ਸਰੀਰਕ ਸ਼ਕਤੀਆਂ ਨਿੱਸਲ ਤੋਂ ਨਿਢਾਲ ਹੋ ਗਈਆਂ। ਰਾਜ ਦੇ ਬੀਜੀ ਨੂੰ ਆਪਣੀ ਜਵਾਨ ਧੀ ਵੱਲ ਦੇਖ ਕੇ ਇਹ ਖ਼ਿਆਲ ਹੀ ਦਿਲ ਵਿੱਚ ਨਹੀਂ ਸੀ ਲਿਆ ਸਕਦੀ ਕਿ ਇਸ ਉਮਰ ਵਿੱਚ ਉਹ ਮਰ ਵੀ ਸਕਦੀ ਹੈ, ਜਦੋਂ ਉਸ ਦੇ ਮਾਂ-ਬਾਪ ਜਿੰਦਾ ਹੋਣ। ਪਾਲ ਦਾ ਆਪਣਾ ਆਪ ਭੂਚਾਲ ਵਾਂਗ ਝਟਕਾ ਖਾ ਗਿਆ। ਇੰਨੀ ਹਸੀਨ ਸੂਰਤ ਨੂੰ ਮੌਤ ਮੁਕਾ ਦੇਵੇਗੀ? ਟੀਵੀ। ਮੌਤ ਹੀ ਤਾਂ ਹੁੰਦੀ ਹੈ। ਰਾਜ, ਤੂੰ ਸਾਨੂੰ ਪਹਿਲਾਂ ਕਿਉਂ ਨਾ ਦੱਸਿਆ? ਰਾਜ ਦੀ ਬੀਜੀ ਨੂੰ ਆਪਣੀ ਧਾਹ ਵਿੱਚੋਂ ਰੋ ਵੀ ਨਾ ਸਕੀ ਸੀ। ਮਾਂ ਦਾ ਹਿਰਦਾ ਲੱਖ ਤਲਵਾਰਾਂ ਦੀਆਂ ਨੋਕਾਂ ਸੰਨ੍ਹ ਆਇਆ ਹੋਇਆ ਸੀ। ਰਾਜ ਨੇ ਬੀਜੀ ਦਾ ਦੁੱਖ ਅਨੁਭਵ ਕਰਦਿਆਂ ਕਿਹਾ, "ਬੀਜੀ, ਹੋਣਹਾਰ ਨੂੰ ਕੋਈ ਨਹੀਂ ਮੋੜ ਸਕਦਾ।" "ਕੌਣ ਆਖਦਾ ਹੈ?" ਡਾਕਟਰ ਇੱਕ ਵਾਰ ਹੀ ਭੜਕ ਪਿਆ, ਜਿਵੇਂ ਉਸ ਨੂੰ ਆਪਣੀ ਡਾਕਟਰੀ ਅਤੇ ਨਿੱਤ ਵਧਦੀ ਸਾਇੰਸ 'ਤੇ ਭਰੋਸਾ ਸੀ। ਉਹ ਤਕਦੀਰਾਂ ਦੇ ਢੋਂਗ ਨੂੰ ਇੱਕ ਦਿਨ ਬਿਲਕੁਲ ਖ਼ਤਮ ਕਰ ਦੇਣਗੇ। "ਤੁਸੀਂ ਮੋੜ ਸਕਦੇ ਹੋ, ਪਿਤਾ ਜੀ।" ਰਾਜ ਦੀ ਦੂਰਦਰਸ਼ੀ ਨਜ਼ਰਾਂ ਆਪਣੇ ਪਿਤਾ ਦਾ ਇਮਤਿਹਾਨ ਲੈ ਰਹੀਆਂ ਸਨ। "ਮੈਂ ਤਾਂ ਸਮਝਦੀ ਸੀ ਤੁਸੀਂ ਹੋਣੀ ਨੂੰ ਮੰਨਦੇ ਹੋ ਤੇ ਉਸ ਦੇ ਅਨੁਸਾਰ ਤੁਰਦੇ ਹੋ।" ਉਸ ਬੜੀ ਸਿਆਣਪ ਨਾਲ ਪਿਤਾ ਦੀ ਚੇਤਨਾ 'ਤੇ ਚੋਟ ਮਾਰੀ। ਡਾਕਟਰ ਰਾਜ ਦੀ ਆਖ਼ਰੀ ਗੱਲ ਨੂੰ ਡਾਕਟਰ ਹੋਣ 'ਤੇ ਵੀ ਨਾ ਸਮਝ ਸਕਿਆ। ਉਸ ਪੂਰੇ ਇਰਾਦੇ ਨਾਲ ਕਿਹਾ, "ਇੱਕ ਡਾਕਟਰ ਹਮੇਸ਼ਾ ਮੌਤ ਨਾਲ ਲੜਦਾ ਹੈ। ਉਸ ਦਾ ਕੰਮ ਹੀ ਗਲਤ ਹੋਣੀਆਂ ਨੂੰ ਬਚਾਉਣਾ ਹੈ।" ਉਸ ਪਾਲ ਵੱਲ ਮੂੰਹ ਘੁਮਾਉਂਦਿਆਂ ਆਖਿਆ, "ਇਹਨੂੰ ਹੁਣੇ ਪਹਾੜ 'ਤੇ ਲੈ ਚੱਲਣਾ ਚਾਹੀਦਾ। ਮੇਰਾ ਇੱਕ ਦੋਸਤ ਬੜਾ ਲਾਇਕ ਤੇ ਤਜਰਬੇਦਾਰ ਡਾਕਟਰ ਹੈ। ਰਾਜ ਉੱਥੇ ਰਾਜ਼ੀ ਹੋ ਜਾਵੇਗੀ। ਦੇਰ ਕਰਨੀ ਚੰਗੀ ਨਹੀਂ। ਤੂੰ ਬੇਟੀ ਰਾਜ, ਘਬਰਾ ਨਾ।" "ਪਿਤਾ ਜੀ, ਘਬਰਾ ਤੁਸੀਂ ਰਹੇ ਹੋ, ਮੈਂ ਨਹੀਂ। ਵੱਧ ਤੋਂ ਵੱਧ ਮਰ ਹੀ ਜਾਵਾਂਗੀ ਨਾ।" ਰਾਜ ਦੇ ਮਨ ਦੀ ਹਾਲਤ ਹੋਰ ਗੰਭੀਰ ਹੁੰਦੀ ਜਾ ਰਹੀ ਸੀ। "ਹਾਏ ਨੀ ਧੀਏ, ਕਿਉਂ ਐਂ ਆਖਦੀ ਏਂ ਚੰਦਰੀਏ? ਰੱਬ ਤੋਂ ਸੁੱਖ ਮੰਗ।" ਬੀਜੀ ਰਾਜ ਦੀਆਂ ਕਲਾਈਆਂ ਘੁੱਟ ਕੇ ਰਹਿ ਗਈ। "ਜਿਹੜਾ ਰੱਬ ਤਬਦੀਕ ਦੇ ਸਕਦਾ ਹੈ, ਉਸ ਤੋਂ ਸੁੱਖ ਮੰਗਾਂ?" "ਹੁਣ ਕੋਈ ਲੋੜ ਨਹੀਂ। ਜਿਹੜੀ ਹੋਣੀ ਸੀ, ਉਹ ਹੋ ਕੇ ਰਹੂ। ਹੁਣੇ ਹੀ ਵਰਤ ਜਾਵੇ। ਕੱਲ੍ਹ ਤੋਂ ਹੀ ਤਿਆਰੀ ਕਰ ਲਈਏ?" ਪਾਲ ਨੇ ਡਾਕਟਰ ਤੋਂ ਪੁੱਛਿਆ। "ਹਾਂ, ਕੱਲ੍ਹ ਤੋਂ ਹੀ।" "ਪਿਤਾ ਜੀ, ਮੈਂ ਕਿਤੇ ਨਹੀਂ ਜਾਣਾ, ਨਾ ਕੋਈ ਫ਼ਾਇਦਾ ਏ।" ਰਾਜ ਨੇ ਸਾਫ਼ ਨਾਂਹ ਕਰ ਦਿਆ। "ਕਿਉਂ? ਹਾਲੇ ਤਾਂ ਕੁਝ ਵੀ ਨਹੀਂ ਵਿਗੜਿਆ।" ਡਾਕਟਰ ਹੈਰਾਨ ਸੀ। "ਮਰਨ ਵਾਲਿਆਂ ਹੱਥੋਂ ਮੈਂ ਬਚਣ ਦਾ ਯਤਨ ਨਹੀਂ ਲੋੜਦੀ। ਇਹ ਮੇਰੀ ਮਰਜ਼ੀ ਹੈ, ਮੇਰਾ ਫ਼ੈਸਲਾ ਹੈ।" ਰਾਜ ਦਾ ਮੂੰਹ ਧਮਕ ਪਿਆ। ਬੀਜੀ ਨੇ ਉਸ ਦਾ ਮੂੰਹ ਦੋਹੇਂ ਹੱਥਾਂ ਵਿੱਚ ਲੈ ਲਿਆ। ਉਸ ਫਿਰ ਕਿਹਾ, "ਮੈਂ ਜੀਵਾਂ ਵੀ ਤੁਹਾਡੀ ਮਰਜ਼ੀ ਅਨੁਸਾਰ ਤੇ ਮਰਾਂ ਵੀ ਤੁਹਾਡੀ ਮਰਜ਼ੀ ਅਨੁਸਾਰ।" ਡਾਕਟਰ ਪਾਲ ਨੂੰ ਲੈ ਕੇ ਬਾਹਰ ਨਿਕਲ ਗਿਆ। ਉਸ ਅਜਿਹੇ ਸਮੇਂ ਮਰੀਜ਼ ਨੂੰ ਨਸੀਹਤ ਦੇਣੀ ਵੀ ਸਿਹਤ ਦੇ ਖ਼ਿਲਾਫ਼ ਸਮਝੀ, ਪਰ ਪਾਲ ਨੂੰ ਤਿਆਰੀ ਲਈ ਫਿਰ ਚੇਤਾਵਨੀ ਦਿੱਤੀ। ਰਾਜ ਦੀਆਂ ਗੱਲਾਂ ਨੇ ਡਾਕਟਰ ਦੀਆਂ ਅੱਖਾਂ ਖੋਲ੍ਹ ਦਿੱਤੀਆਂ। ਉਹ ਆਪਣੇ ਆਪ ਨੂੰ ਇਸ ਗੁਨਾਹ ਦਾ ਭਾਗੀ ਸਮਝਣ ਲੱਗਾ। ਆਪਣੀ ਇੱਕੋ-ਇੱਕ ਬੱਚੀ ਦਾ ਕਾਤਲ, ਜਿਸ ਨੂੰ 15 ਜੁਲਾਈ ਨੂੰ ਹਾਲੇ 22 ਸਾਲ ਦੀ ਹੋਣਾ ਸੀ। ਉਸ ਨੂੰ ਹਵੇਲੀ ਵਿੱਚੋਂ ਡਰ ਆਉਣ ਲੱਗ ਪਿਆ, ਜਿਵੇਂ ਉਸ ਵਿੱਚ ਮਨੁੱਖਤਾ ਨਾਲ ਜਮਦੂਤ ਵੀ ਤੁਰ ਫਿਰ ਰਹੇ ਸਨ। ਹਾਲਾਂਕਿ ਉਹਨਾਂ ਦਾ ਜਿੰਨਾਂ-ਪ੍ਰੇਤਾਂ ਵਿੱਚ ਬਿਲਕੁਲ ਵਿਸ਼ਵਾਸ ਨਹੀਂ ਸੀ। ਧੰਨਵਾਦ ਜੀ।